ਲੈ ਕੇ ਦੇਸ਼ ਆਜ਼ਾਦੀ ਦੇ ਸੁਪਨਿਆਂ ਨੂੰ ਜੀ, ਲੈ ਕੇ ਦੇਸ਼ ਆਜ਼ਾਦੀ ਦੇ ਸੁਪਨਿਆਂ ਨੂੰ, ਇੱਥੋਂ ਗਏ ਸੀ ਗਦਰੀ ਹਿੰਦੁਸਤਾਨ ਅੰਦਰ। ਜੀ ਵਾਸੂ ਸਾਹਿਬ।
ਇਹ ਕਵਿਤਾ ਸਟਾਕਟਨ ਸ਼ਹਿਰ ਅਮਰੀਕਾ ਵਿੱਚ ਮੈਂ ਲਿਖੀ ਸੀ।
ਵਾਹ।
ਜਿੱਥੇ ਗਦਰ ਪਾਰਟੀ ਦਾ ਆਗਾਜ਼ ਹੋਇਆ ਸੀ, ਉੱਥੇ 2 ਹਫ਼ਤੇ ਮੈਂ ਪ੍ਰਚਾਰਕ ਦੇ ਤੌਰ ਤੇ ਪ੍ਰਚਾਰ ਕੀਤਾ, ਉੱਥੇ ਕਵਿਤਾ ਲਿਖੀ। ਜੀ। ਤੋ ਇਸ ਤਰ੍ਹਾਂ ਹੈ ਕਿ ਲੈ ਕੇ ਦੇਸ਼ ਆਜ਼ਾਦੀ ਦੇ ਸੁਪਨਿਆਂ ਨੂੰ,
ਵਾਹ ਜੀ ਵਾਹ।
ਇੱਥੋਂ ਗਏ ਸੀ ਗਦਰੀ ਹਿੰਦੁਸਤਾਨ ਅੰਦਰ। ਜੀ। ਦੇਸ਼ ਵਾਸੀਓ, ਗੁਲਾਮੀ ਦੀ ਨੀਂਦ ਛੱਡੋ, ਸੁਨੇਹੇ ਘੱਲੇ ਸੀ ਹਿੰਦੁਸਤਾਨ ਅੰਦਰ।
ਵਾਹ ਜੀ ਵਾਹ।
ਫੌਜੀ ਯੂਨਿਟਾਂ ਵਿੱਚ ਹਲਚਲ ਹੋਈ, ਸਾਰੇ ਹੱਲੇ ਸੀ ਹਿੰਦੁਸਤਾਨ ਅੰਦਰ। ਜੀ। ਚਾਰੇ ਪਾਸੇ ਕ੍ਰਾਂਤੀ ਦੀ ਗੂੰਜ ਹੋਈ, ਵਾਹ। ਬੱਲੇ ਬੱਲੇ ਸੀ ਹਿੰਦੁਸਤਾਨ ਅੰਦਰ।
ਹਿੰਦੁਸਤਾਨ ਅੰਦਰ, ਵਾਹ ਜੀ ਵਾਹ, ਵਾਹ ਜੀ।
ਐਸਾ ਭਾਂਬੜ ਆਜ਼ਾਦੀ ਦਾ ਬਾਲਿਆ ਸੀ। ਜੀ। ਜੜ੍ਹਾਂ ਹਿੱਲੀਆਂ ਗੋਰੀ ਸਰਕਾਰ ਦੀਆਂ। ਜੀ। ਭੇਤੀ ਘਰ ਦੇ ਭੇਤ ਜੇ ਦੇਵੰਦੇ ਨਾ, ਖਬਰਾਂ ਆਉਣੀਆਂ ਸੀ ਵੱਡੀ ਹਾਰ ਦੀਆਂ।
ਵੱਡੀ ਹਾਰ ਦੀ, ਜੀ।
ਲੱਗੇ ਕਦਮ ਇੱਥੇ ਗਦਰੀ ਬਾਬਿਆਂ ਦੇ, ਜੀ। ਪੂਜਣ ਯੋਗ ਇਹ ਥਾਂ ਮਹਾਨ ਹੋ ਗਈ। ਜੀ। ਦੇਸ਼ ਭਗਤ ਰੂਹਾਂ ਇੱਥੇ ਵਾਸ ਕੀਤਾ, ਇਸੇ ਲਈ ਇਹ ਤੀਰਥ ਸਥਾਨ ਹੋ ਗਈ।
ਤੀਰਥ ਸਥਾਨ ਹੋ ਗਈ।
ਇੱਥੇ ਮੀਰੀ ਤੇ ਪੀਰੀ ਦਾ ਰੰਗ ਮਿਲਦਾ ਹੈ। ਵਾਹ। ਰੱਬੀ ਜੋਤ ਦੀ ਇੱਥੇ ਪਹਿਚਾਨ ਹੋ ਗਈ। ਜੀ। ਇੱਥੋਂ ਆਸ਼ਿਕਾਂ ਜਾਨ ਕੁਰਬਾਨ ਕੀਤੀ, ਜੀ। ਜ਼ਿੰਦਗੀ ਲੋਕ ਪਰਲੋਕ ਪ੍ਰਵਾਨ ਹੋ ਗਈ।
ਵਾਹ ਜੀ ਵਾਹ, ਵਾਹ ਜੀ ਵਾਹ।
ਆਪ ਆਫਤਾਂ ਜਿਨ੍ਹਾਂ ਸਹੇੜੀਆਂ ਨੇ, ਜੀ। ਕਦਮ ਮੌਤ ਵੱਲ ਜਿਨ੍ਹਾਂ ਨੇ ਪੱਟਿਆ ਏ, ਜੀ। ਉਹ ਜਿਨ੍ਹਾਂ ਦੇਸ਼ ਦੀ ਖਾਤਰ ਜਫਰ ਝੱਲੇ, ਲਾਹਾ ਜ਼ਿੰਦਗੀ ਦਾ ਉਹਨਾਂ ਖੱਟਿਆ ਏ।
ਉਹਨਾਂ ਖੱਟਿਆ। ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਜੱਗ ਸਰਾਂ ਮੁਸਾਫਰਾਂ ਦੀ, ਜੀ। ਅਸੀਂ ਆਪਣਾ ਫਰਜ਼ ਨਿਭਾ ਚੱਲੇ। ਜੀ। ਗਦਰੀ ਆਖ ਰਹੇ ਨੇ ਕਿ ਹਿੰਦੀ ਕਾਮਿਆਂ ਨਾਲ ਕਿਵੇਂ ਵਰਤਣਾ ਏ, ਅੜਬ ਗੋਰਿਆਂ ਤਾਈਂ ਸਿਖਾ ਚੱਲੇ। ਜੀ। ਉਹ ਜਿਨ੍ਹਾਂ ਸਾਡੇ ਘਰਾਂ ਨੂੰ ਨਾਸ ਕੀਤਾ ਏ, ਨਾਲ ਇੱਟ ਦੇ ਇੱਟ ਖੜਕਾ ਚੱਲੇ। ਜੀ। ਤੇ ਭਾਜੀ ਚਾੜ੍ਹੀ ਜੋ ਜ਼ੁਲਮ ਦੀ ਜ਼ਾਲਮਾਂ ਨੇ, ਭਾਜੀ ਪਰਤਵੀਂ ਅੱਜ ਪਰਤਾ ਚੱਲੇ।
ਵਾਹ ਜੀ, ਵਾਹ ਜੀ।
ਭਾਜੀ ਚਾੜ੍ਹੀ ਜੋ ਜ਼ੁਲਮ ਦੀ ਗੋਰਿਆਂ ਨੇ, ਜੀ। ਭਾਜੀ ਪਰਤਵੀਂ ਅੱਜ ਪਰਤਾ ਚੱਲੇ।
ਪਰਤਾ ਚੱਲੇ।
ਅਸੀਂ ਆਏ ਸਾਂ ਰੋਜ਼ੀ ਕਮਾਣ ਖਾਤਰ, ਜੀ। ਤੋਰ ਸਾਡੜੀ ਹੋਰ ਦੀ ਹੋਰ ਹੋ ਗਈ। ਜੀ। ਤੇ ਕੱਟਣ ਲਈ ਗੁਲਾਮੀ ਦੇ ਬੰਧਨਾਂ ਨੂੰ ਲੋਰ ਸਾਡੜੀ ਹੋਰ ਦੀ ਹੋਰ ਹੋ ਗਈ।
ਹੋਰ ਦੀ ਹੋਰ ਹੋ ਗਈ, ਵਾਹ ਜੀ ਵਾਹ।
ਤੇ ਝੂਠ ਫਾਂਸੀਆਂ ਗਦਰੀਆਂ ਦੱਸ ਦਿੱਤਾ ਕਿਵੇਂ ਮੌਤ ਨੂੰ ਮਖੌਲ ਕਰੀਦਾ ਏ।
ਵਾਹ ਜੀ ਵਾਹ।
ਮਾਹੀ ਆਪਣਾ ਕਿਵੇਂ ਮਨਾਈਦਾ ਏ ਤੇ ਸੀਸ ਤਲੀ ਤੇ ਕਿਵੇਂ ਧਰੀਦਾ ਏ।
ਜੀ।
ਭੇਟਾ ਦੇਸ਼ ਦੀ ਜਿਸਮ ਤੇ ਜਾਨ ਕਰਕੇ, ਜੀ, ਆਪਣੇ ਆਪ ਨੂੰ ਸੁਰਖਰੂ ਕਰੀਦਾ ਏ। ਜੀ। ਤੇ ਗਾਨੇ ਬੰਨ੍ਹ ਕੇ ਕਿਵੇਂ ਸ਼ਹੀਦੀਆਂ ਦੇ, ਕਿਵੇਂ ਦੇਵੀ ਆਜ਼ਾਦੀ ਨੂੰ ਵਰੀਦਾ ਏ।
ਵਾਹ ਜੀ ਵਾਹ, ਵਾਹ ਜੀ ਵਾਹ, ਦੇਵੀ ਆਜ਼ਾਦੀ।
ਉਹਨਾਂ ਨੇ ਐਗਜ਼ੀਬਿਸ਼ਨ ਕੀਤੀ ਹੈ, ਵਾਹ ਜੀ, ਕਿ ਉਹਨਾਂ ਆਖਿਆ, ਗੋਰੇ ਨਹੀਂ ਰਹਿਣ ਦੇਣੇ, ਬੇਗਮਪੁਰਾ ਇਹ ਦੇਸ਼ ਬਣਾ ਦੇਣਾ ਏ। ਵਾਹ। ਤੇ ਵਾਂਗ ਹਵਾ ਦੇ ਖਿਆਲ ਆਜ਼ਾਦ ਕਰਕੇ ਜੀਵਨ ਜੀਣ ਦਾ ਵੱਲ ਸਿਖਾ ਦੇਣਾ।
ਵਾਹ ਜੀ ਵਾਹ, ਜੀਵਨ ਜੀਣ ਦਾ ਵੱਲ ਸਿਖਾ ਦੇਣਾ ਹੈ।
ਅੱਜ ਵੀ ਗਦਰੀ ਬਾਬੇ ਬੋਲ ਰਹੇ ਨੇ। ਸਦਾ ਹੱਕ ਨਿਆਂ ਲਈ ਤੁਸੀਂ ਅੜਨਾ। ਜੀ। ਸਦਾ ਜ਼ਾਤ ਮਨੁੱਖ ਦੀ ਪੂਜਣੀ ਏ। ਜੀ। ਕਦੀ ਧਰਮ ਦੇ ਨਾਂ ਤੇ ਨਹੀਂ ਲੜਨਾ। ਜੀ। ਓਟ ਰੱਖਣੀ ਇੱਕ ਅਕਾਲ ਦੀ ਏ। ਜੀ। ਤੇ ਪੱਲਾ ਗੁਰੂ ਦਾ ਘੁੱਟ ਕੇ ਤੁਸੀਂ ਫੜਨਾ।
ਵਾਹ ਜੀ ਵਾਹ।
ਸਮੁੰਦਰ ਸ਼ਕਤੀਆਂ ਦਾ ਅੰਦਰੋਂ ਲੱਭਣਾ ਏ।
ਅੰਦਰੋਂ ਲੱਭਣਾ ਏ।
ਸਮੁੰਦਰ ਸ਼ਕਤੀਆਂ ਦਾ ਅੰਦਰੋਂ ਲੱਭਣਾ ਏ।
ਵਾਹ ਜੀ ਵਾਹ।
ਅੱਗੇ ਵਧੀ ਜਾਣਾ ਏ, ਪਿੱਛੇ ਨਹੀਂ ਮੁੜਨਾ। ਹਾਂ। ਤੁਸੀਂ ਗੌਰਵ ਤੇ ਸ਼ਾਨ ਦੇ ਨਾਲ ਜੀਣਾ ਏ। ਜੀ। ਤੁਸੀਂ ਪੱਤ ਬਚਾ ਕੇ ਰੱਖਣੀ ਹੈ। ਉਹ ਨਿਰੇ ਜੋਸ਼ ਨਾਲ ਕੰਮ ਖਰਾਬ ਹੁੰਦਾ ਏ, ਤੁਸੀਂ ਹੋਸ਼ ਬਚਾ ਕੇ ਰੱਖਣੀ
ਹੋਸ਼ ਬਚਾ ਕੇ ਰੱਖਣੀ ਹੈ। ਵਾਹ ਜੀ ਵਾਹ।
ਨਿਰੇ ਜੋਸ਼ ਦੇ ਨਾਲ ਕੰਮ ਖਰਾਬ ਹੁੰਦਾ ਏ।
ਹੁੰਦਾ।
ਤੁਸੀਂ ਹੋਸ਼ ਬਚਾ ਕੇ ਰੱਖਣੀ ਹੈ।
ਵਾਹ ਜੀ ਵਾਹ।
ਤੋ ਆਖਰੀ ਪੈਰਾ ਹੈ ਕਿ ਜਿਹੜੇ ਕਦਰ ਆਜ਼ਾਦੀ ਦੀ ਜਾਣਦੇ ਨੇ, ਜੀ, ਗਦਰੀ ਬਾਬਿਆਂ ਦੇ ਕਰਦੇ ਮਾਣ ਉਹੀ ਓ।
ਵਾਹ ਜੀ ਵਾਹ।
ਜੋ ਪ੍ਰੇਮ ਦਾ ਪੰਧ ਪਹਿਚਾਣਦੇ ਨੇ, ਜੀ, ਕਰਦੇ ਆਸ਼ਿਕਾਂ ਦੀ ਪਹਿਚਾਣ ਉਹੀ ਓ। ਜੀ। ਉਹ ਜਿਹੜੇ ਮੌਤ ਚੋਂ ਜ਼ਿੰਦਗੀ ਲੱਭ ਲੈਂਦੇ, ਕਰਦੇ ਦੇਸ਼ ਦੀ ਭੇਟਾ ਉਹ ਜਾਨ ਉਹੀ ਓ। ਜੀ। ਜਿਹੜੇ ਮੁੱਲ ਕੁਰਬਾਨੀ ਦਾ ਜਾਣਦੇ ਨੇ, ਸੌ ਸੌ ਵਾਰ ਸਦਕੜੇ ਜਾਣ ਉਹੀ ਓ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਲੇਖੇ ਲੱਗ ਕੇ ਸਫਲ ਪ੍ਰਵਾਨ ਹੋ ਗਏ। ਜੀ। ਮੈਂ ਆਪਣੇ ਬਾਰੇ ਦੱਸ ਰਿਹਾ, ਜੀ, ਕਿ ਲੇਖੇ ਲੱਗ ਕੇ ਸਫਲ ਪ੍ਰਵਾਨ ਹੋ ਗਏ। ਜੀ। ਇੱਥੇ ਪਲ ਗੁਜ਼ਾਰੇ ਜੋ ਜ਼ਿੰਦਗੀ ਦੇ, ਜੀ, ਯਾਦ ਬਾਬਿਆਂ ਦੀ ਕਰਦਾ ਰਿਹਾ ਵਾਸੂ, ਜੋ ਚੰਨ ਸਿਤਾਰੇ ਨੇ ਜ਼ਿੰਦਗੀ ਦੇ।
ਵਾਹ ਜੀ ਵਾਹ, ਚੰਨ ਸਿਤਾਰੇ ਨੇ ਜ਼ਿੰਦਗੀ ਦੇ।
ਲੇਖੇ ਲੱਗ ਕੇ ਸਫਲ ਪ੍ਰਵਾਨ ਹੋ ਗਏ, ਇੱਥੇ ਪਲ ਗੁਜ਼ਾਰੇ ਜੋ ਜ਼ਿੰਦਗੀ ਦੇ, ਜੀ, ਯਾਦ ਬਾਬਿਆਂ ਦੀ ਕਰਦਾ ਰਿਹਾ ਵਾਸੂ, ਜੋ ਚੰਨ ਸਿਤਾਰੇ ਨੇ ਜ਼ਿੰਦਗੀ ਦੇ, ਜੋ ਚੰਨ ਸਿਤਾਰੇ ਨੇ ਜ਼ਿੰਦਗੀ ਦੇ।
ਵਾਹ ਜੀ ਵਾਹ, ਵਾਸੂ ਸਾਹਿਬ, ਗਦਰੀ ਬਾਬਿਆਂ ਦੇ ਪੂਰੇ ਜੀਵਨ ਦੀ ਕਹਾਣੀ ਜਿਹੜੀ ਆ ਸ਼ਬਦਾਂ ਦੇ ਰਾਹੀਂ ਤੁਸੀਂ ਆਪਣੀ ਕਵਿਤਾ ਦੇ ਵਿੱਚ ਪਰੋ ਕੇ ਸਰੋਤਿਆਂ ਤੱਕ ਲਿਆਂਦੀ। ਤੁਸੀਂ ਪੂਰਾ ਉਹ ਦ੍ਰਿਸ਼ ਅੱਖਾਂ ਦੇ ਸਾਹਮਣੇ ਲੈ ਆਂਦਾ, ਕਿਵੇਂ ਦਾ ਉਹ ਸੀਨ, ਕਿਵੇਂ ਉਹਨਾਂ ਨੇ ਜਿਹੜੀ ਉਸ ਵੇਲੇ ਸੰਘਰਸ਼ ਕੀਤਾ ਹੈਗਾ।